ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹਨਾਂ ਦਾ ਪਾਸਾ ਪਲਟਤਾ। ਤੇ ਆਪਾਂ ਬਟਰ ਨਾਲ ਥੋੜ੍ਹੇ ਥੋੜ੍ਹੇ ਉੱਪਰੋਂ ਚੋਪੜ ਵੀ ਦਿੱਤੇ। ਤੇ ਲਓ ਜੀ, ਆਪਣੇ ਇੱਧਰ ਤਿਆਰ ਹੋ ਚੁੱਕੇ ਆ ਸੈਂਡਵਿਚ ਤੇ ਆਪਾਂ ਇਹਨੂੰ ਪਲੇਟ ਵਿੱਚ ਰੱਖ ਲਿਆ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ ਆਪਾਂ ਇਹ। ਤੇ ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਕੱਟ ਸਕਦੇ ਹਾਂ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹ ਕੱਟ ਸਕਦੇ ਹਾਂ ਜੀ ਤੇ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਆ। 5 ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਆ।